ਹੁਣ ਉਹ ਕੁੜੀ ਨਾਲ ਇਹਦੀ ਗੱਲ ਹੋ ਗਈ 3-4 ਸਾਲ ਤੋਂ ਮਤਲਬ ਕਿ ਪਹਿਲਾਂ ਦੀ ਗੱਲ ਚੱਲਦੀ ਆ। ਹੁਣ ਇਹਨਾਂ ਇਹ ਮੁੰਡੇ ਨੇ ਮਤਲਬ ਕਿ ਉਹਦੇ ਘਰ ਦੇ ਮੁਕਰ ਕੇ ਕਿ ਨਹੀਂ ਕਰਨਾ। ਠੀਕ ਆ ਜੀ ਕੱਲ ਰਾਤੀ ਵੀ ਕੁੱਟ ਕੇ ਗਏ ਨਾ ਘਰ ਸਦੀ ਮਾਂ ਤਾਂ ਕਰਨ ਨੂੰ ਹੱਥ ਪਾ ਕੇ ਗਏ ਆ ਠੀਕ ਆ ਜੀ। ਰਾਤੀ ਕੁੱਟਿਆ ਹੁਣ ਉਹਨੇ ਸਵੇਰੇ ਕੀ ਉਹਦੇ ਮਾਈਂਡ 'ਚ ਆਇਆ ਉਹਨੇ ਸੁਸਾਈਡ ਕਰ ਲਿਆ। ਬਾਲਿਆ ਨੇ ਨਾ ਕੀਤੀ। ਉਹ ਕੁੜੀ ਦੇ ਘਰ ਵਾਲਿਆਂ ਨੇ ਨਾ ਕੀਤੀ ਐ ਸੋ ਉਹਨਾਂ ਦੇ ਤੇ ਆਈ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਜਾਂਦੇ ਹੁੰਦੇ ਸੀ ਨਾ ਮਾਂ ਤੇ ਬੇਟਾ ਜਾਂਦੇ ਹੁੰਦੇ ਸੀ ਤੇ ਉਹਨਾਂ ਨੇ ਦੱਸਿਆ। ਦੇ ਉਹ ਦੇਖੋ ਨਾਲ ਕੀ ਗੱਲਬਾਤ ਹੋ ਰਹੀ ਸਾਨੂੰ ਨਹੀਂ ਪਤਾਗਾ ਮਾਰੇ ਅਜੇ ਨਾਮਗਾ ਜੀ ਤੇ ਕੀ ਹੋਇਆ ਕੀ ਮੇਰੇ ਨਾਮ ਮਾਮੇ ਦਾ ਬੇਟਾਗਾ ਜਿਹਦੇ ਪਾਪਾ ਐਕਸਪਾਇਰ ਹੈਗੇ ਆ ਤੇ ਅੱਜ ਤੋਂ ਤਿੰਨ ਚਾਰ ਸਾਲ ਵੱਲਾ ਠੀਕ ਹੈ ਜੀ ਹੁਣ ਉਹ ਕੁੜੀ ਨਾਲ ਇਹਦੀ ਗੱਲ ਹੋ ਗਈ ਤਿੰਨ ਚਾਰ ਸਾਲ ਤੋਂ ਮਤਲਬ ਕਿ ਪਹਿਲਾਂ ਦੀ ਗੱਲ ਚੱਲਦੀ ਹੈ ਕੁੜੀ ਆਪਣਾ ਬਟਾਰਾ ਰੋਡ ਆਪਣੇ ਇਧਰ ਰਾਮਬਲੀ ਚੌਕ ਲਾਗੇ ਰਹਿੰਦੇ ਬਟਾਰਾ ਰੋਡ ਬੰਕੀ ਭੈਰੀ ਕਲੀ ਅੰਦਰ ਜਾ ਕੇ ਹਾਂਜੀ ਇੱਕ ਆਮਨੇ ਸਾਹਮਨੇ ਘਰ ਹੈਗਾ ਜੀ ਹੁਣ ਇਹਨਾਂ ਦਾ 3-4 ਸਾਲ ਦਾ ਵੀ ਨੂੰ ਹੋਰ ਵੀ ਮਤਲਬ ਕਿ ਹੋ ਸਕਦਾ ਇਹਨਾਂ ਦਾ ਕਿ ਪਰਾਪਰਾਣਾ ਰਿਲੇਸ਼ਨ ਹੋ ਸਕਦਾ ਹੈ ਉਨੋ ਹੀ ਰਿਲੇਸ਼ਨ ਦੇ ਵਿੱਚ ਹੁਣ ਇਹਨਾਂ ਇਹ ਮੁੰਡੇ ਨੇ ਮਤਲਬ ਕਿ ਉਹਦੇ ਘਰ ਦੇ ਮੁਕਰ ਗਏ ਕਿ ਨਹੀਂ ਕਰਨਾ ਠੀਕ ਹੈ ਜੀ ਕੱਲ ਰਾਤੀ ਵੀ ਕੁੱਟ ਕੇ ਗਏ ਇਹਨਾਂ ਘਰ ਸਾਰੀ ਮਾਂ ਤਾਂ ਕਰਨ ਨੂੰ ਹੱਥ ਪਾ ਕੇ ਗਏ ਆ ਠੀਕ ਹੈ ਜੀ ਬਰਾਤੀ ਕੁੱਟਿਆ ਉਹਨਾਂ ਸਵੇਰੇ ਕੀ ਉਹਦੇ ਮਾਈਂਡ ਚ ਆਇਆ ਉਹਨੇ ਸੁਸਾਇਸਾਈਡ ਕਰ ਲਿਆ ਕਿਉਂਕਿ ਇਹਦੇ ਘਰ ਦੇ ਸਾਰੇ ਜੋਬ ਮਤਲਬ ਕਿ ਘਰ ਦੇ ਬੱਤ ਹੁਣ ਉਹ ਇਕੱਲਾ ਘਰ ਆ ਗਿਆ ਸੀ ਉਹਨੇ ਆਪਣਾ ਕਰ ਲਿਆ ਉਹਨੂੰ ਕੀ ਇਹਨੇ ਕੁੜੀ ਦੇ ਇਹਦੇ ਵਿੱਚ ਗੱਲ ਹੋਈ ਸਵੇਰੇ ਸਾਨੂੰ ਨਹੀਂ ਪਤਾਗਾ ਉਹਨੇ ਆਪਣਾ ਮਤਲਬ ਕਿ ਆਪਣੀ ਫਾਂਸੀ ਲੈ ਲਈ ਆਪਣੇ ਨਾਂ ਪੱਕੇ ਦੇ ਉੱਧਰ ਲਟਕ ਲੜਕ ਕੇ ਕੁੜੀ ਨੇ ਨਾ ਕੀਤੀ ਰਿਸ਼ਤੇ ਤੋਂ ਜਾਂ ਉਹਦੀ ਘਰ ਵਾਲਿਆਂ ਨੇ ਨਾ ਕੀਤੀ ਉਹ ਕੁੜੀ ਦੇ ਘਰ ਵਾਲਿਆਂ ਨੇ ਨਾ ਕੀਤੀ ਐ ਸੋ ਉਹਨਾਂ ਦੇ ਤੇ ਆਈ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਜਾਂਦੇ ਹੁੰਦੇ ਸੀ ਨਾ ਮਾਂ ਤੇ ਬੇਟਾ ਜਾਂਦੇ ਹੁੰਦੇ ਸੀ ਤੇ ਉਹਨਾਂ ਨੇ ਦੱਸਿਆ ਦੇ ਹੁਣ ਦੇਖੋ ਉਹਨਾਂ ਦੀ ਕੀ ਗੱਲਬਾਤ ਉਹ ਹੋ ਰਹੀ ਸਾਨੂੰ ਨਹੀਂ ਪਤਾ ਗਾ ਮਾਰੇ ਬਾਕੀ ਹੁਣ ਜੋ ਵੀ ਤੁਹਾਡੇ ਸਾਹਮਣੇ ਮਰਿਆ ਹੈ ਇਸ ਟਾਈਮ ਪੋਸਟਮਾਰਟਮ ਲਾਸ਼ ਪਈ ਹੋਈ ਉਦੀ ਉਹਨੂੰ ਵੇਖ ਕੇ ਤੇ ਮਾਰੇ ਹੁਣ ਦੱਸੋ ਕੌਣ ਬੰਨ ਕੀ ਕਰਦੇ ਮੰਗ ਮਾਰੇ ਪਰਚਾ ਹੋਵੇ ਇਹਨਾਂ ਦੇ ਇੱਕ ਟੋਕੇ ਕੰਨੇ ਇਹਨਾਂ ਦੇ ਪਰਚਾ ਕਰਾਣਾ ਗਾ ਦੱਸ ਤਾਨੂੰ ਨਹੀਂ ਪਤਾ ਤੁਹਾਡੀ ਵੀ ਕੁੜੀ ਪਿਆਰ ਕਰਦੀ ਆ ਠੀਕ ਆ ਮਾਰੇ ਤੁਹਾਡੀ ਵੀ ਤੁਹਾਡੀ ਵੀ ਕੁੜੀ ਉਹਨੂੰ ਪਿਆਰ ਕਰਦੀ ਆ ਨਾ ਤੇ ਤੁਸੀਂ ਅੱਜ ਕੱਲ ਤੇ ਨੋਰਮਲ ਬੰਦਾ ਕਰਾਈ ਦਿੰਦਾ ਚੱਲ ਯਾਰ ਜਾਣ ਲੱਗੇ ਇਹਦੀ ਚੱਲ ਜਵੇ ਉਹ ਲੜਕੀ ਪੱਲਾ ਰਾਜੀ ਗਈ ਹੁਣ ਮਾਰੇ ਕਿਉਂ ਹੁਣ ਰਾਜੀ ਨਹੀਂ ਹੁਣੀ ਹੁਣ ਪੱਲਾ ਕਰਕੇ ਹੁਣ ਮਾਰੇ ਸਾਰ ਹਰ ਕੋਈ ਰਿਲੇਸ਼ਨ ਆਪਣਾ ਆਪਣੇ ਆਪਣੇ ਹਿਸਾਬ ਨਾਲ ਬਣਾਉਂਦਾ ਕਿ ਚੱਲ ਤੂੰ ਮੇਰ ਨਾਲ ਆ ਉਹ ਵੀ ਹੁਣ ਉਹ ਵੀ ਇਹਦੇ ਪਿੱਛੇ ਰਹੁੰਦੀ ਸੀ ਆ ਵੀ ਰਹੁੰਦਾ ਸੀ ਲੜਕੇ ਦੇ ਧੋਖੇ ਬਾਅਦ ਲਿਜਿਆ ਕਾ ਹਾਂਜੀ ਉਹ ਧੋਖੇ ਬਾਅਦ ਗਈ ਤੇ ਮਾਰੇ ਉਹਨੇ ਲਿਖਿਆ ਆ ਧੋਖੇਵਾਜ ਹੈਗੀ ਕੁੜੀ ਸਿੱਧੀ ਗੱਲ ਹੈਗੀ ਕਿਉਂਕਿ ਉਹਨੇ ਲਿਖਿਆ ਆਪਾਂ ਨਹੀਂ ਲਿਖਿਆ ਉਹਨਾਂ ਨੇ ਲਿਖਿਆ ਉਹਨੇ ਆਪਣਾ ਲਿਖ ਕੇ ਤੇ ਆਪਣਾ ਅੱਜ ਮਤਲਬ ਕਿ 11:30 ਵਜੇ ਦਾ ਟਾਈਮਗਾ ਸੀ ਤੇ ਆਪਣਾ ਉਹ ਫਾਇਲ ਹੋ ਗਿਆ ਨਿਫਾਸੀ ਲਾ ਲਈ ਹੋਈ ਮਤਲਬ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਗੱਲਬਾਤ ਅੰਦਰ ਹੋ ਰਹੀ ਹੈ ਤੇ ਬਾਕੀ ਇਹੀ ਤੇ ਆਹੀ ਚਾਹੁੰਦੇ ਕਿ ਇਹਨਾਂ ਨੂੰ ਸਾਨੂੰ ਮਤਲਬ ਕਿ ਇਨਸਾਫ ਮਿਲੇ ਸਾਡੀ ਮਾਮੀ ਨੂੰ ਅਦਰ ਬੱਚਿਆਂ ਨੂੰ ਕਿਉਂਕਿ ਇਹ ਹੱਗੇ ਕਿਰਾਏ ਤੇ ਰਹਿੰਦੇ ਰੈਂਟ ਦੇ ਰਹਿੰਦੇ ਨਾ ਕਾਮਕਾਰ ਮਤਲਬ ਕਿ ਇੱਦਾਂ ਹੀਗਾ ਅੰਨ ਉਹ ਨਹੀਂ ਗਏ ਕਿ ਸਟੈਂਡਰਡ ਦੇ ਠੀਕ ਹੈ ਜੀ ਹੁਣ ਆਪਾਂ ਇਹੀ ਕੰਨੇ ਕੀ ਆ ਜਾਂ ਇਹਨਾਂ ਇਿੱਦੀ ਗੱਲ ਹੈ ਕਿ ਪਰਚਾ ਤੇ ਆਪਾਂ ਉਹਨਾਂ ਦੇ ਕਰਾਉਣਾ ਹੀ ਹੈਗਾ ਆ ਕਿਉਂਕਿ ਗਲਤ ਹੈ ਗਈ ਹੈ ਇਿੱਦੀ ਗੱਲ ਹੈਗੀ ਬਸ ਹਾਂਜੀ ਕੀ ਨਾਮ ਜੇ ਕਾਜਲ ਤੇ ਲੜਕੇ ਦੀ ਤੁਸੀਂ ਕੀ ਲੱਗਦੇ ਜੇ ਸਿਸਟਰ ਹਾਂਜੀ ਤੇ ਕੀ ਹੋਇਆ ਕੀ ਸੀ ਕੁਝ ਨਹੀਂ ਉਹ ਇੱਕ ਕੁੜੀ ਦੀ ਗੱਲ ਥੀ ਹੋਇਆ ਮਤਲਬ ਕਿ ਕੁੜੀ ਤੇ ਪਿੱਛੇ ਲੜਾਈ ਹੋਈ ਹੈ ਪਹਿਲਾਂ ਸਰਾਤ ਨੂੰ ਲੜਾਈ ਹੋਈ ਹੋਈ ਫਿਰ ਸਵੇਰੇ ਆਪਾਂ ਸਾਰੇ ਕੰਮ ਤੇ ਗਏ ਆ ਤੇ ਉਹਨੇ ਪਿੱਛੇ ਫਾਲ ਲੈ ਲਿਆ ਗਲਤੀ ਲੜਕੀ ਦੀ ਕੋਈ ਵੱਡੀ ਜਿਆਦਾ ਦੀ ਧੋਖੇ ਬਾਅਦ ਲਿਖਿਆ ਗਿਆ ਕਾਂਦਰ ਚ ਤੁਹਾਡੇ ਭਾਵ ਵੱਲੋਂ ਵੀ ਨਿਫਾਸੀ ਕੋ ਲਿੱਤੀ ਇਦਾਂ ਦਾ ਕਦਮ ਕੋ ਲਿਆਉਂਦੇ। ਕੁੜੀ ਪਹਿਲਾਂ ਮਤਲਬ ਇਹ ਗੱਲ ਕਰਦੀ ਹੁੰਦੀ ਪਹਿਲਾਂ ਕਹਿੰਦੀ ਮੈਂ ਵਿਆਹ ਕਰਨਾ ਵਿਆਹ ਕਰਨਾ ਤੇ ਜਦੋਂ ਮਾਪਿਓ ਨਹੀਂ ਨਾਲ ਗੱਲ ਕਰੋ ਉਹ ਮੰਨਦੇ ਨਹੀਂ ਹੁੰਦੇ ਇਹ। ਤੇ ਜਦੋਂ ਮਨਾਨ ਉਹਦੇ ਮਤਲਬ ਕਿ ਉਹਦੇ ਘਰ ਦੀ ਨਹੀਂ ਬੰਦੇ ਆਪਾਂ ਮੰਨੇ ਹੋਏ ਆ। ਤੇ ਜਦੋਂ ਉਹਦੇ ਮੰਮੀ ਨੂੰ ਇਹ ਕਹਿੰਦੇ ਆਪਾਂ ਕਹਿੰਦੇ ਆਪਾਂ ਨਹੀਂ ਕਰਨਾ ਵਾ। ਨਹੀਂ ਤੁਹਾਡੇ ਗਵਾਂ ਚ ਰਹਿੰਦੇ ਕੁੜੀ ਉਹਦੇ। ਸਾਹਮਣੇ ਮਤਲਬ ਗਲੀ ਚ ਰਹਿੰਦੇ ਸਾਡੇ ਨਾਲ ਅਗਲਾ ਕੀ ਰਹਿੰਦੇ ਬਹੁਤ ਲੱਗ। ਕੰਪਲੇਨਟ ਦਿੱਤੀ ਆ ਪੁਲਿਸ ਨੂੰ। ਹਾਂਜੀ। ਮੰ ਲਗੇ ਲ ਜਿੰਦੇ ਪਏ ਆ ਕੱਲ ਜਿਹੜਾ ਇੱਕ ਲੜਕੇ ਕੋਲੋਂ ਸੋਸਾਇਟੀ ਦਿੱਤਾ ਗਿਆ ਲੱਗੇ ਵੱਲੋਂ ਉਹਦੀ ਮਾਮਲਾ ਆ ਗਿਆ ਉਹਦੇ ਵਿੱਚ ਨਾ ਜੀ ਉਹਨਾਂ ਦੇ ਜਿਹੜਾ ਮਤਈਆਂ ਨੇ ਬਿਆਨ ਦਿੱਤਾ ਕਿ ਜਿਹੜਾ ਇਹ ਲੜਕੀ ਰਾਣੀ ਸੀ ਉਹ ਉਹਨਾਂ ਨਾਲ ਜਿਹੜਾ ਕਰਦਾ ਸੀ ਆਪਣਾ ਥੋੜਾ ਜਿਹਾ ਸੰਬੰਧ ਸੀ ਤੇ ਉਹ ਕਹਿੰਦਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਨਾ ਪਰ ਉਹ ਲੜਕੀ ਮੰਨਦੀ ਨਹੀਂ ਸੀ ਪਰਿਵਾਰ ਵੱਲੋਂ ਕਹਿੰਦੇ ਲੜਕੀ ਮੰਨਦੀ ਸੀ ਲੜਕੀ ਦੇ ਪਰਿਵਾਰ ਵਾਲੇ ਨਹੀਂ ਮੰਨਦੇ ਸੀ ਉਹ ਉਹਨੂੰ ਡਟਦੇ ਸੀ ਆਨੇ ਉਹਨਾਂ ਦੇ ਵਿੱਚ ਹੀ ਉਹਨਾਂ ਨੇ ਦੋਸ਼ ਲਾਇਆ ਵਾ ਕਿ ਜਿਹੜਾ ਵਾ ਲੜਕੀ ਜਿਹੜੀ ਆ ਨਹੀਂ ਸੀ ਮੰਨਦੀ ਤੇ ਉਸ ਨੂੰ ਸੁਰੱਖਿਅਤ ਕਰਨਾ ਉਹ ਸੁਰੱਖਿਅਤ ਜਿਹੜਾ ਮੈਂ ਉਸਲਾਫ ਐਫ ਪੀਏ ਦਰਜ ਕਰ ਲਈ ਜੀ ਅੱਗੇ ਜੋ ਇਨਵੈਸਟੀਗੇਸ਼ਨ ਚਾਹੀਦਾ ਉਸ ਤਰ੍ਹਾਂ ਦਾ ਕਾਰਵਾਈ ਕੀਤੀ ਜੀ